ਮਾਨ ਸਾਹਿਬ, ਇਲੈਕਸ਼ਨ ਦਾ ਮਾਹੌਲ ਚੱਲ ਰਿਹਾ ਹੈ, ਇੰਡੀਆ ਪਾਰਟੀ ਸਾਰੀਆਂ, ਆਮ ਆਦਮੀ ਪਾਰਟੀ ਵੀ ਇੰਡੀਆ ਦੇ ਨਾਲ ਹੈ, ਟਾਕਸ ਚੱਲ ਰਹੀਆਂ ਨੇ, ਤਾਂ ਕੀ ਪੰਜਾਬ ਦੇ ਵਿੱਚ ਅਲਾਈਅੰਸ ਹੋਏਗੀ? ਤੁਸੀਂ ਫੇਵਰ ਚ ਹੋ ਹੋਣ ਦੇ ਤੇ ਹੋਏਗੀ ਤਾਂ ਕਿੰਨੀਆਂ ਹੋਣਗੀਆਂ?
ਇਹਦੇ ਬਾਰੇ ਮੇਰੇ ਖਿਆਲ 'ਚ ਮੇਰੇ ਖਿਆਲ 'ਚ ਮੈਨੂੰ ਜਾਂ ਤਾਂ ਤੁਹਾਨੂੰ ਫਿਰ ਪ੍ਰੋਪਰ ਜਾਣਕਾਰੀ ਨਹੀਂ।
ਤੁਸੀਂ ਫੇਵਰ ਚ ਹੋ ਕਿ ਨਹੀਂ?
ਮੈਂ ਕਿੰਨੀ ਵਾਰੀ ਕਹਾਂ ਕਿ ਪੰਜਾਬ ਇਸ ਵਾਰ ਬਣੇਗਾ ਹੀਰੋ ਤੇ ਪੰਜਾਬ ਚੋਂ ਆਮ ਆਦਮੀ ਪਾਰਟੀ ਵਾਸਤੇ ਤੇਰਾਂ ਜ਼ੀਰੋ, ਇਹ ਤੋਂ ਬਾਅਦ ਹੋਰ ਮੈਂ ਕੀ ਕਹਾਂ?
ਮਤਲਬ ਤੁਸੀਂ ਚਾਹੁੰਦੇ ਨਹੀਂ ਹੋ ਕਿ ਅਲਾਈਅੰਸ ਹੋਵੇ?
ਹੁਣ ਦੱਸੋ, ਹੁਣ ਇਹ ਤੋਂ ਬਾਅਦ ਮੈਂ ਕਹਾਂ ਕੀ ਹੁਣ?
ਠੀਕ।
ਸੋ ਪੰਜਾਬ ਦੇ ਲੋਕ ਆਮ ਆਦਮੀ ਪਾਰਟੀ ਨੂੰ ਪਿਆਰ ਕਰਦੇ ਨੇ। ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਬਾਨਵੇਂ ਸੀਟਾਂ ਦੇ ਕੇ ਜਿਹੜਾ ਪਾਵਰ ਦਿੱਤੀ ਹੈ ਕਿ ਇਹ ਪਾਵਰ ਲੋਕਾਂ ਲਈ ਵਰਤੋ, ਲੋਕਾਂ ਵਾਸਤੇ ਵਰਤੋ, ਲੋਕਾਂ ਉੱਤੇ ਨਾ ਵਰਤੋ। ਸੋ ਇਸ ਕਰਕੇ ਜੋ ਲੋਕ ਸਭਾ ਦੀਆਂ ਚੋਣਾਂ ਨੇ, ਆਮ ਆਦਮੀ ਪਾਰਟੀ, ਸਾਡੇ ਵਰਕਰ, ਸਾਡੇ ਵਲੰਟੀਅਰ ਬਹੁਤ ਐਕਸਾਈਟਡ ਨੇ। ਪੰਜਾਬ ਹਮੇਸ਼ਾ ਹੀ ਨਵੇਂ ਰਿਕਾਰਡ ਬਣਾਉਂਦਾ ਰਿਹਾ, ਨਵੇਂ ਰੈਵੋਲੂਸ਼ਨ, ਭਾਵੇਂ ਉਹ ਗ੍ਰੀਨ ਰੈਵੋਲੂਸ਼ਨ ਹੈ, ਭਾਵੇਂ ਆਜ਼ਾਦੀ ਦੀ ਕੋਈ ਲੜਾਈ ਹੈ, ਭਾਵੇਂ ਆਮ ਆਦਮੀ ਪਾਰਟੀ ਦੀਆਂ ਪਹਿਲੀਆਂ ਚਾਰ ਸੀਟਾਂ ਜਿਹੜੀਆਂ ਨੇ ਉਹ ਪੰਜਾਬ ਤੋਂ ਹੀ ਆਈਆਂ ਸੀ। ਪੰਜਾਬ ਨਵੀਆਂ ਕਹਾਣੀਆਂ ਲਿਖਣ ਲਈ ਫੇਮਸ ਹੈ ਤੇ ਇਸ ਵਾਰ ਤੇਰਾਂ ਜ਼ੀਰੋ ਵਾਲੀ ਕਹਾਣੀ ਲਿਖੂਗਾ।
आप चाहते हैं कि अकेले आम आदमी पार्टी लड़े पंजाब में?
ਮੈਂ ਅੱਜ ਰਾਜਦੂਤਾਂ ਦੀ ਗੱਲ ਕਰਨ ਆਇਆ, ਤੁਸੀਂ ਕੋਈ ਇੰਡਸਟਰੀ ਬਾਰੇ ਸਵਾਲ ਪੁੱਛ ਸਕਦੇ ਹੋ?
ਮਾਨ ਸਾਹਿਬ, ਉਹਦੇ ਬਾਰੇ ਤੁਸੀਂ ਇਨਵੈਸਟਮੈਂਟ,
ਮਤਲਬ ਮੈਨੂੰ ਸਮਝ ਨਹੀਂ ਆਉਂਦੀ ਕਿ ਤੁਸੀਂ ਘਰੋਂ ਦੋ ਸਵਾਲ ਬਣਾ ਕੇ ਤੁਰਦੇ ਹੋ। ਜੇ ਤਾਂ ਇਹਨਾਂ ਦਾ ਜਵਾਬ ਮਿਲ ਗਿਆ ਠੀਕ ਹੈ, ਤਾਂ ਮੇਰੀ ਖਬਰ ਬਣ ਜਾਊਗੀ, ਨਹੀਂ ਤਾਂ ਫਿਰ ਨਹੀਂ ਤਾਂ ਦੇਖੋ, ਮੈਂ ਇੰਨੇ ਮੁਲਕਾਂ ਦੇ ਨਾਂ ਲੈ ਤੇ ਤੁਹਾਡਾ ਕੋਈ ਧਿਆਨ ਨਹੀਂ, ਤੁਹਾਡਾ ਸਿਰਫ ਇਹ ਹੈ ਐਂ ਹੋ ਜੂ, ਉਹਨੇ ਐਂ ਕਹਿਤਾ, ਇਹਨੇ ਐਂ ਕਹਿਤਾ।
ਮਾਨ ਸਾਹਿਬ ਤੁਹਾਡੇ ਮਾਨ ਸਾਹਿਬ ਤੁਹਾਡੀ ਮੀਟਿੰਗ ਬਾਰੇ, ਨਹੀਂ ਨਹੀਂ ਤੁਹਾਡੀ।
नहीं, वो आपने डिटेल में बता दिया।
ਮੈਂ ਤੁਹਾਨੂੰ ਕਹਿਣਾ, ਪੰਜਾਬ ਨੂੰ ਜੇ ਤਰੱਕੀ ਤੇ ਲੈ ਕੇ ਜਾਵਾਂਗੇ ਤਾਂ ਲੋਕ ਸਾਡੇ ਨਾਲ ਰਹਿਣਗੇ। ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਮੁੰਡੇ ਕੁੜੀਆਂ ਨੂੰ ਜੇ ਡਰੱਗਸ ਤੋਂ ਹਟਾ ਕੇ ਖੇਡਾਂ ਵੱਲ, ਰੋਜ਼ਗਾਰ ਵੱਲ ਲੈ ਕੇ ਜਾਵਾਂਗੇ, ਉਹਨਾਂ ਨੂੰ ਬਾਹਰਲੇ ਮੁਲਕਾਂ ਵੱਲ ਦੇਖਣਾ ਨਹੀਂ ਪਊਗਾ, ਤਾਂ ਲੋਕ ਸਾਡੇ ਨਾਲ ਹੋ ਜਾਣਗੇ। ਜੇ ਅਸੀਂ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਵਾਂਗੇ ਤਾਂ ਲੋਕ ਜਿਵੇਂ ਪਹਿਲਾਂ ਵਾਲੇ ਲਾਹ ਤੇ ਉਹ ਤਾਂ ਸਾਨੂੰ ਲਾਹ ਦੇਣਗੇ। ਸੋ ਇਸ ਕਰਕੇ ਸਾਡੀ ਨੀਅਤ ਕੰਮ ਕਰਨ ਦੀ ਹੈ। ਸਾਡਾ ਇਹ ਸਵਾਲ ਨਹੀਂ ਉਹਨੇ ਤੈਨੂੰ ਕੀ ਕਹਿਤਾ, ਉਹਨੇ ਮੈਨੂੰ ਕੀ ਕਹਿਤਾ, ਮੈਂ ਉਹਨੂੰ ਕੀ ਕਹਿਤਾ। ਇਹ ਪੰਜਾਬ ਦੇ ਮੁੱਦੇ ਨਹੀਂ, ਇਹ ਤੁਹਾਡੀਆਂ ਹੈਡਲਾਈਨਸ ਹੋ ਸਕਦੀਆਂ ਨੇ, ਬ੍ਰੇਕਿੰਗ ਨਿਊਜ਼ ਕੋਈ ਐਂ ਕਿਹਾ ਐਂ ਕਿਹਾ, ਪਰ ਹੈਡਲਾਈਨ ਇਹ ਲਾਇਓ ਕਿ ਘੱਟੋ ਘੱਟ ਅੱਠ ਮੁਲਕਾਂ ਦੇ ਰਾਜਦੂਤਾਂ ਨੂੰ ਮਿਲ ਕੇ ਪੰਜਾਬ ਦੇ ਵਿੱਚ ਇੰਡਸਟਰੀ ਲਿਆਉਣ ਵਾਸਤੇ ਭਗਵੰਤ ਮਾਨ ਨੇ ਕੀਤੀਆਂ ਮੈਰਾਥਨ ਮੀਟਿੰਗਾਂ। ਯੂਕੇ ਦੇ ਅੰਬੈਸਡਰ, ਸਪੇਨ ਦੇ ਅੰਬੈਸਡਰ, ਮਲੇਸ਼ੀਆ ਦੇ ਅੰਬੈਸਡਰ, ਨੀਦਰਲੈਂਡ ਦੇ ਅੰਬੈਸਡਰ, ਬ੍ਰਾਜ਼ੀਲ ਦੇ ਅੰਬੈਸਡਰ, ਟਰਕੀ ਜਿਹਨੂੰ ਤੁਰਕੀ ਕਹਿ ਦਿੰਦੇ ਹਾਂ, ਤੁਰਕੀ ਦੇ ਅੰਬੈਸਡਰ, ਫਰਾਂਸ ਦੇ ਅੰਬੈਸਡਰ, ਸਾਰਿਆਂ ਨਾਲ ਬਹੁਤ ਖੁੱਲ੍ਹ ਕੇ ਗੱਲ ਹੋਈ, ਇਕੱਲੇ ਇਕੱਲਿਆਂ ਨਾਲ। ਖੇਤੀ ਸੈਕਟਰ ਦੇ ਵਿੱਚ ਬਹੁਤ ਸਾਰੇ ਕੰਟਰੀ ਜਿਵੇਂ ਆਸਟ੍ਰੇਲੀਆ ਹੈ, ਬ੍ਰਾਜ਼ੀਲ ਹੈ, ਇਹ ਕੰਟਰੀ ਜਿਹੜੇ ਨੇ ਇਹ ਖੇਤੀ ਸੈਕਟਰ ਦੇ ਵਿੱਚ ਪੰਜਾਬ ਦੇ ਨਾਲ ਬਹੁਤ ਸਾਰੀਆਂ ਸਾਂਝਾਂ ਪਾ ਸਕਦੇ ਨੇ।
ਫੂਡ ਪ੍ਰੋਸੈਸਿੰਗ 'ਚ ਜਾਂ ਮੈਨੂਫੈਕਚਰਿੰਗ ਕੰਬਾਈਨਸ ਦੀ, ਟਰੈਕਟਰਸ ਦੀ, ਕਿਉਂਕਿ ਪੰਜਾਬ ਜਿਹੜਾ ਉਹ ਸਤਾਸੀ ਪਰਸੈਂਟ ਟਰੈਕਟਰ ਤੇ ਖੇਤੀ ਦੇ ਹੋਰ ਸੰਦ ਜਿਹੜੇ ਸਤਾਸੀ ਪਰਸੈਂਟ ਦੇਸ਼ ਚੋਂ ਪੰਜਾਬ ਪੈਦਾ ਕਰਦਾ, ਪੰਜਾਬ ਮੈਨੂਫੈਕਚਰ ਕਰਦਾ। I T sector ਦੇ ਵਿੱਚ ਬਹੁਤ ਸਾਰੇ ਰਾਜਦੂਤ ਜਿਹੜੇ ਨੇ ਉਹਨਾਂ ਨੇ ਆਪਣਾ ਇੰਟਰਸਟ ਦਿਖਾਇਆ। ਆਉਣ ਵਾਲੇ ਦਿਨਾਂ ਤੇ ਮੋਹਾਲੀ ਦੇ ਵਿੱਚ, ਰਾਜਪੁਰਾ ਦੇ ਵਿੱਚ ਜਿਹੜੀ ਸਾਡੀ I T hub ਹੈ, ਉਹਨੂੰ ਬਹੁਤ ਬੂਸਟ ਮਿਲੂਗਾ। ਅਸੀਂ ਜੋ ਗਰੰਟੀਆਂ ਅਰਵਿੰਦ ਕੇਜਰੀਵਾਲ ਜੀ ਜਿਸ ਵੇਲੇ ਮੇਰੇ ਨਾਲ ਪੰਜਾਬ ਦੇ ਵਿੱਚ ਕੰਪੇਨ ਕਰ ਰਹੇ ਸੀ, ਅਸੀਂ ਗਰੰਟੀਆਂ ਦੇ ਰਹੇ ਸੀ ਦੋਨੋਂ ਕਿ ਰੰਗਲਾ ਪੰਜਾਬ ਬਣਾਉਣਾ ਹੈ, ਖੇਤੀ ਨੂੰ ਲਾਹੇਵੰਦ ਧੰਦਾ ਬਣਾਉਣਾ ਹੈ, ਇੰਡਸਟਰੀ ਨੂੰ ਲੈ ਕੇ ਆਉਣਾ ਹੈ। ਆਲਰੇਡੀ ਸਾਡੇ ਕੋਲੇ ਬਹੁਤ ਸਾਰੀ ਇੰਡਸਟਰੀ ਆ ਚੁੱਕੀ ਹੈ, ਪਰ ਜਦੋਂ ਅਸੀਂ ਇਕੱਲੇ ਇਕੱਲੇ ਐਮਬੈਸਡਰ ਨੂੰ ਅਲੱਗ ਤੋਂ ਮਿਲਦੇ ਹਾਂ ਤਾਂ ਉਹਨਾਂ ਦਾ ਜਿਹੜਾ ਅੱਜ ਵੀ ਮੈਂ ਦੇਖਣ ਲੱਗਿਆ ਹੋਇਆ ਸੀਗਾ ਇਹ ਗੱਲ ਕਿ ਉਹ ਬਹੁਤ ਜ਼ਿਆਦਾ ਇੰਟਰਸਟ ਦਿਖਾਉਂਦੇ ਨੇ, ਬਜਾਏ ਇਸ ਦੇ ਕਿ ਕੋਈ ਬਹੁਤ ਵੱਡਾ ਕੋਈ ਇਨਵੈਸਟਮੈਂਟ ਮੀਟ ਪ੍ਰੋਗਰਾਮ ਕਰ ਲਓ, ਸਾਰਿਆਂ ਨੂੰ ਸੰਬੋਧਨ ਕਰੋ, ਉਹਦੀ ਬਜਾਏ ਜਦੋਂ ਇਕੱਲੇ ਇਕੱਲੇ ਮੁਲਕ ਦੇ ਐਮਬੈਸਡਰ ਨਾਲ ਗੱਲ ਕਰਦੇ ਹਾਂ, ਜਿਵੇਂ ਕਿ ਬ੍ਰਾਜ਼ੀਲ ਹੈ, ਉਹ ਫੁੱਟਬਾਲ ਦੇ ਵਿੱਚ ਬਹੁਤ ਅੱਗੇ ਨੇ। ਜਦੋਂ ਮੈਂ ਉਹਨਾਂ ਨੂੰ ਦੱਸਿਆ ਕਿ ਜਿੰਨੀਆਂ ਫੁੱਟਬਾਲਾਂ ਤੁਹਾਡੇ ਬੱਚੇ ਖੇਡਦੇ ਨੇ ਉਹ ਸਾਰੀਆਂ ਜਲੰਧਰ ਬਣਦੀਆਂ ਨੇ, ਤਾਂ ਬਹੁਤ ਹੈਰਾਨ ਹੋਏ ਇਸ ਗੱਲ ਤੋਂ ਕਿ ਰਗਬੀ ਦਾ ਜਿਹੜਾ ਵਰਲਡ ਕੱਪ ਹੈ ਉਹਦੀਆਂ ਸਾਰੀਆਂ ਬੋਲਾਂ ਜਲੰਧਰ ਬਣੀਆਂ, ਕ੍ਰਿਕਟ ਦੇ ਬੈਟ, ਕ੍ਰਿਕਟ ਦੀਆਂ ਬੋਲਾਂ, ਹਾਕੀ ਦੀਆਂ ਸਟਿਕਸ ਸਾਰੀਆਂ ਸਾਡੇ ਸਪੋਰਟਸ ਸਿਟੀ ਜਲੰਧਰ ਹੈ। ਅਸੀਂ ਸਪੋਰਟਸ ਯੂਨੀਵਰਸਿਟੀ ਬਣਾਉਣ ਦਾ ਵਾਅਦਾ ਕੀਤਾ ਹੋਇਆ ਲੋਕਾਂ ਨਾਲ। ਅਰਵਿੰਦ ਕੇਜਰੀਵਾਲ ਸਾਹਿਬ ਜਦੋਂ ਗਏ ਸੀ ਜਲੰਧਰ ਤਾਂ ਉੱਥੇ ਅਨਾਉਂਸਮੈਂਟ ਕੀਤੀ ਸੀ। ਤਾਂ ਸਪੋਰਟਸ ਦੇ ਵਿੱਚ ਵੀ ਬਹੁਤ ਸਾਰਾ ਇੱਕ ਦੂਜੇ ਦੇ ਮੁਲਕਾਂ ਨਾਲ ਅਸੀਂ ਸਪੋਰਟਸ ਕਲਚਰ, ਆਸਟ੍ਰੇਲੀਆ ਦਾ ਸਪੋਰਟ ਕਲਚਰ ਕਲਚਰ ਬਹੁਤ ਵਧੀਆ, ਅਸੀਂ ਆਪਣੇ ਇੱਥੇ ਉਹਨਾਂ ਨੂੰ ਲੈ ਕੇ ਆ ਸਕਦੇ ਹਾਂ। ਪ੍ਰੋਫੈਸ਼ਨਲ ਯੂਨੀਵਰਸਿਟੀ ਐਜੂਕੇਸ਼ਨ, ਯੂਨੀਵਰਸਿਟੀਜ਼ ਦੇ ਜਿਹੜੀਆਂ ਸਾਡੇ ਬੱਚੇ ਪੱਚੀ ਪੱਚੀ ਤੀਹ ਤੀਹ ਲੱਖ ਰੁਪਈਆ ਦੇ ਕੇ ਉੱਥੇ ਯੂਨੀਵਰਸਿਟੀਆਂ 'ਚ ਐਡਮਿਸ਼ਨ ਲੈਂਦੇ ਨੇ, ਉਹੀ ਯੂਨੀਵਰਸਿਟੀਆਂ ਇੱਥੇ ਕਿਉਂ ਨਾ ਹੋਣ? ਉਹੀ ਪੜ੍ਹਾਈ ਇੱਥੇ ਹੋਵੇ ਤੇ ਉਹ ਜਿੱਥੇ ਮਰਜ਼ੀ ਬਾਅਦ ਦੇ ਵਿੱਚ ਜਾ ਕੇ ਦੁਨੀਆ ਜਿੱਥੇ ਮਰਜ਼ੀ ਉਹਨਾਂ ਦੀ ਉਹਨਾਂ ਦਾ ਦਿਲ ਕਰਦਾ ਉੱਥੇ ਨੌਕਰੀਆਂ ਕਰ ਲੈਣ, ਉੱਥੇ ਪਲੇਸਮੈਂਟ ਹੋ ਜੇ ਉਹਨਾਂ ਦੀ। ਸੋ ਇੱਕ ਬਹੁਤ ਵੱਡਾ ਸਟੈਪ ਹੈ ਇਹ, ਬਹੁਤ ਵੱਡਾ ਕਦਮ ਹੈ। ਸੋ ਅੱਜ ਸਾਰੇ ਜਿਹੜੇ ਮੁਲਕ ਨੇ ਉਹਨਾਂ ਦੇ ਰਾਜਦੂਤਾਂ ਨਾਲ ਗੱਲ ਹੋਈ ਹੈ, ਲਗਭਗ ਸਾਰਿਆਂ ਨੇ ਕਿਹਾ ਕਿ ਅਸੀਂ ਪੰਜਾਬ ਆਵਾਂਗੇ ਤੇ ਤੁਸੀਂ ਸਾਡੇ ਕੰਟਰੀ 'ਚ ਆਓ ਤੇ ਅਸੀਂ ਤੁਹਾਨੂੰ ਆਪਣਾ ਕਲਚਰ ਦਿਖਾਉਂਦੇ ਹਾਂ, ਜਿੱਥੇ ਸਾਡੀਆਂ ਕਮੀਆਂ ਨੇ ਤੁਸੀਂ ਪੂਰੀਆਂ ਕਰ ਦਿਓ, ਜਿੱਥੇ ਤੁਹਾਡੀਆਂ ਕਮੀਆਂ ਨੇ ਅਸੀਂ ਪੂਰੀਆਂ ਕਰ ਦਾਂਗੇ। ਤਾਂ ਦੇਸ਼ ਦਾ ਨੰਬਰ ਵਨ ਸੂਬਾ ਬਣਾਉਣ ਦਾ ਜੋ ਸੁਪਨਾ ਪੰਜਾਬ ਨੂੰ ਲਿਆ, ਉਹ ਪੂਰਾ ਹੋ ਸਕਦਾ। ਸੋ ਅੱਜ ਸਾਰੇ ਮੈਂ ਜਿੰਨੇ ਵੀ ਮੁਲਕ ਦੇ ਨਾਂ ਲਏ ਨੇ, ਉਹਨਾਂ ਦੇ ਐਂਬੈਸਡਰਸ ਨਾਲ ਗੱਲ ਹੋਈ ਹੈ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਸੈਕਟਰੀ ਲੈਵਲ ਤੇ, ਜਦੋਂ ਐਮਬੈਸੀ ਲੈਵਲ ਤੇ ਗੱਲ ਹੋਊਗੀ, ਤਾਂ ਜਿਹੜੇ ਅੱਜ ਅਸੀਂ ਮੀਟਿੰਗਾਂ ਕੀਤੀਆਂ ਨੇ ਉਹਨਾਂ ਨੂੰ ਬੂਰ ਪਊਗਾ। ਜਿਵੇਂ ਨੀਦਰਲੈਂਡ ਦੀ ਜਿਹੜੀ ਐਮਬੈਸੀ ਹੈ, ਉਹਦੇ ਜਿਹੜੇ ਐਂਬੈਸਡਰ ਨੇ ਹਰ ਹਾਈਨੈਸ, ਉਹਨਾਂ ਨੇ ਉਹ ਪੰਜਾਬ ਹੁਣੀ ਅਕਤੂਬਰ 'ਚ ਵਿਜ਼ਿਟ ਕਰਕੇ ਗਏ ਸੀਗੇ। ਕੈਟਲ ਫੀਡ ਦੇ ਵਿੱਚ ਰਾਜਪੁਰੇ ਕੋਲੇ ਉਹਨਾਂ ਨੇ ਰਾਇਲ ਡੀ ਹਿਊਜ਼ ਨਾਂ ਦੀ ਕੰਪਨੀ, ਜਿਹੜੀ ਡੱਚ ਕੰਪਨੀ ਹੈ, ਉਹਨਾਂ ਨੇ ਉਹਦਾ ਨੀਂਹ ਪੱਥਰ ਰੱਖਿਆ ਸੀਗਾ ਤੇ ਹੁਣ ਉਹਨਾਂ ਨੇ ਕਿਹਾ ਕਿ ਉਹ ਬਣਨ ਵਾਲੀ ਹੈ, ਬਸ ਸਾਰੀਆਂ ਕਲੀਅਰੈਂਸਸ ਹੋ ਗਈਆਂ ਨੇ, ਸਾਰੀਆਂ ਐਨ ਓ ਸੀਆਂ ਸਾਨੂੰ ਮਿਲ ਗਈਆਂ ਨੇ ਤੇ ਹੁਣ ਉਹਦੇ ਵਿੱਚੋਂ ਜਦੋਂ ਪਹਿਲਾ ਪ੍ਰੋਡਕਟ ਨਿਕਲੂਗਾ ਦੁੱਧ ਦਾ, ਮਿਲਕ ਦਾ, ਤਾਂ ਉਹਦਾ ਤੁਸੀਂ ਉਦਘਾਟਨ ਕਰਨਾ। ਮੈਂ ਖੁਸ਼ੀ-ਖੁਸ਼ੀ ਅਸੈਪਟ ਕੀਤਾ ਕਿ ਮੇਰੇ ਆਪਣੇ ਪੰਜਾਬ ਦੇ ਵਿੱਚ ਲੋਕਲ ਸਾਰੇ ਰਾਜਪੁਰ ਦੇ ਆਲੇ ਦੁਆਲੇ ਪਿੰਡਾਂ ਦੇ ਲੋਕਾਂ ਨੂੰ ਕੰਮ ਮਿਲ ਰਿਹਾ ਤੇ ਸਾਡਾ ਦੁੱਧ ਜਿਹੜਾ ਵੇਰਕਾ ਤਾਂ ਹੈ ਹੀ ਹੈ ਤੇ ਨਾਲ ਨਾਲ ਜੇ ਸਾਡੇ ਕੋਲ ਇੰਟਰਨੈਸ਼ਨਲ ਕੰਪਨੀਆਂ ਵੀ ਆਉਣਗੀਆਂ ਤਾਂ ਸਾਡੇ ਪ੍ਰੋਡਕਟ ਜਿਹੜੇ ਨੇ ਉਹ ਇੰਟਰਨੈਸ਼ਨਲ ਹੋਣਗੇ। ਇਸੇ ਤਰ੍ਹਾਂ ਬ੍ਰਾਜ਼ੀਲ, ਇਸੇ ਤਰ੍ਹਾਂ ਆਪਣਾ ਮਲੇਸ਼ੀਆ, ਅੰਮ੍ਰਿਤਸਰ ਤੋਂ ਕੁਆਲਾਲੰਪੁਰ ਸਿੱਧੀ ਫਲਾਈਟ ਚੱਲਦੀ ਹੈ। ਟੂਰਿਜ਼ਮ ਦੇ ਵਿੱਚ ਬਹੁਤ ਜ਼ਿਆਦਾ ਸਕੋਪ ਹੈ। ਮਲੇਸ਼ੀਆ ਦੇ ਐਂਬੈਸਡਰ ਨੇ ਕਿਹਾ ਕਿ ਮੈਂ ਵੀ ਆਉਣਾ ਅੰਮ੍ਰਿਤਸਰ, ਮੈਂ ਵੀ ਪੰਜਾਬ ਵਿਜ਼ਿਟ ਕਰੂੰਗਾ ਤੇ ਕਿਉਂਕਿ ਬਹੁਤ ਸਾਡੇ ਪੁਰਾਣੇ ਬਜ਼ੁਰਗਾਂ ਤੋਂ ਅਸੀਂ ਸੁਣਦੇ ਹੁੰਦੇ ਸੀ, ਜਦੋਂ ਮਲੇਸ਼ੀਆ ਦਾ ਨਾਮ ਮਲਾਇਆ ਕਹਿੰਦੇ ਹੁੰਦੇ ਸੀ, ਮਿਆਂਮਾਰ ਜਿਹੜਾ ਉਹਨੂੰ ਬਰਮਾ ਕਹਿੰਦੇ ਹੁੰਦੇ ਸੀ। ਸੋ ਸਾਡੇ ਬਹੁਤ ਸਾਰੇ ਉੱਨੀ ਸੌ ਦਸ ਉੱਨੀ ਸੌ ਵੀਹ ਦੇ ਨੇੜੇ ਤੇੜੇ ਬਹੁਤ ਸਾਰੇ ਪੰਜਾਬੀ ਜਿਹੜੇ ਨੇ ਉੱਥੇ ਜਾ ਕੇ ਵਸੇ ਸੀ। ਇੱਥੋਂ ਤੱਕ ਕਿ ਉਹਨਾਂ ਨੇ ਕਿਹਾ ਕਿ ਸਾਡੀ ਸਾਡੀਆਂ ਕਈ ਨੈਸ਼ਨਲ ਟੀਮਾਂ ਦੇ ਵਿੱਚ ਪੰਜਾਬੀ ਪਲੇਅਰ ਨੇ ਉੱਥੇ ਉੱਥੇ ਜਿਹੜੇ ਜੰਮੇ ਨੇ। ਸੋ ਬੜੀਆਂ ਵਧੀਆ ਮੀਟਿੰਗਸ ਰਹੀਆਂ ਨੇ ਔਰ ਇਹ ਮਿਹਨਤ ਕਰਨੀ ਪਊਗੀ। ਮੁੱਖ ਮੰਤਰੀ ਘਰੇ ਆਪਣੇ ਘਰ ਦਾ ਕੁੰਡਾ ਲਾ ਕੇ ਨਹੀਂ ਬੈਠ ਸਕਦਾ। ਜੇ ਸਾਢੇ ਤਿੰਨ ਕਰੋੜ ਲੋਕਾਂ ਨੇ ਯਕੀਨ ਜਾਂ ਵਿਸ਼ਵਾਸ ਜਾਂ ਉਮੀਦ ਜਤਾਈ ਹੈ ਤਾਂ ਉਹਨਾਂ ਉਮੀਦਾਂ ਤੇ ਪੂਰਾ ਉਤਰਨ ਲਈ ਹੋਰ ਜ਼ਿਆਦਾ ਮਿਹਨਤ ਕਰਨੀ ਪਊਗੀ। ਅੱਜ ਮੈਂ ਨੌਕਰੀਆਂ ਵੀ ਦੇ ਕੇ ਆਇਆ ਚਾਰ ਸੌ ਇਕਾਹਠ, ਸਾਢੇ ਚਾਰ ਸੌ ਹੈੱਡ ਕਾਂਸਟੇਬਲ ਤੇ ਗਿਆਰਾਂ ਦੂਸਰੇ ਡਿਪਾਰਟਮੈਂਟ ਦੇ, ਤੇ ਆ ਕੇ ਮੈਂ ਇੱਥੇ ਮੀਟਿੰਗਾਂ ਵੀ ਕੀਤੀਆਂ। ਜਾ ਕੇ ਫੇਰ ਪੰਜਾਬ ਦੇ ਭਲੇ ਲਈ ਜੋ ਵੀ ਸਰਕਾਰ ਦੀਆਂ ਪਲੈਨਿੰਗਾਂ, ਜੇ ਸਰਕਾਰ ਵੱਲੋਂ ਨੀਤੀਆਂ ਬਣਨਗੀਆਂ, ਉਹ ਪੰਜਾਬੀਆਂ ਦੇ ਹੱਕ 'ਚ ਬਣਨਗੀਆਂ। ਰਿਵਰਸ ਮਾਈਗ੍ਰੇਸ਼ਨ ਸ਼ੁਰੂ ਹੋ ਗਈ, ਲੋਕ ਉਧਰੋਂ ਇੱਧਰ ਨੂੰ ਆਉਣਾ ਚਾਲੂ ਹੋ ਗਏ। ਜਦੋਂ ਮੈਂ ਇਹ ਗੱਲ ਕਹੀ ਸੀ ਉਦੋਂ ਮਜ਼ਾਕ ਕਰਦੇ ਸੀ, ਪਰ ਹੁਣ ਜਦੋਂ ਆਉਣ ਲੱਗ ਗਏ ਤਾਂ ਹੁਣ ਕਹਿੰਦੇ ਹਾਂ ਚਲੋ ਠੀਕ ਆ, ਆ ਗਏ ਹੋਣੇ, ਉੱਥੇ ਤੰਗ ਹੋ ਗਏ। ਮਤਲਬ ਪੰਜਾਬ ਗੌਰਮੈਂਟ ਦੀਆਂ ਕੋਸ਼ਿਸ਼ਾਂ ਨੂੰ ਵਿਰੋਧੀ ਧਿਰ ਵਾਲੇ ਐਪਰੀਸ਼ੀਏਟ ਨਹੀਂ ਕਰਦੇ, ਉਹਨਾਂ ਮੁਲਕਾਂ ਨੂੰ ਭੰਡਦੇ, ਕਹਿੰਦੇ ਉੱਥੇ ਤੰਗ ਹੋ ਗਏ ਹੋਣੇ ਤਾਂ ਆ ਗਏ ਹੋਣੇ। ਬਹੁਤ ਸਾਰੇ ਹਰ ਰੋਜ਼ ਮੇਰੇ ਕੋਲੇ ਫੋਨ ਆਉਂਦੇ ਨੇ ਕਿ ਅਸੀਂ ਪੰਜਾਬ ਆ ਕੇ ਆਪਣੀ ਵਤਨ, ਆਪਣੇ ਪੁਰਖਿਆਂ ਦੀ ਧਰਤੀ ਤੇ ਆ ਕੇ ਅਸੀਂ ਕੰਮਕਾਰ ਕਰਨਾ ਚਾਹੁੰਦੇ ਹਾਂ। ਹੁਣ ਸਾਨੂੰ ਵਿਸ਼ਵਾਸ ਹੋ ਗਿਆ ਪੰਜਾਬ ਗੌਰਮੈਂਟ 'ਚ, ਇਮਾਨਦਾਰ ਗੌਰਮੈਂਟ ਹੈ, ਪਾਰਦਰਸ਼ਤਾ ਗੌਰਮੈਂਟ ਦੇ ਵਿੱਚ ਹੈਗੀ ਹੈ। ਤੇ ਸਾਡੇ ਕਈ ਦੋਸਤਾਂ ਨੇ ਪਹਿਲਾਂ ਜਾ ਕੇ ਉੱਥੇ ਬਿਜ਼ਨਸ ਸੈੱਟ ਕਰ ਲਏ। ਮੈਂ ਕਿਹਾ ਤੁਸੀਂ ਆਓ, welcome, ਕੋਈ ਪੈਸਾ ਨਹੀਂ ਲੱਗੂਗਾ, ਕੋਈ ਤੁਹਾਨੂੰ ਐਨ ਓ ਸੀਆਂ ਜਾਂ ਕੋਈ ਦਫ਼ਤਰਾਂ 'ਚ ਧੱਕੇ ਖਾਣ ਦੀ ਲੋੜ ਨਹੀਂ ਪੈਣੀ। ਇਸੇ ਗੱਲ ਤੋਂ ਪ੍ਰਭਾਵਿਤ ਸਾਰੇ ਐਮਬੈਸਡਰ ਵੀ ਸੀ ਕਿ ਅਸੀਂ ਸੁਣਿਆ, ਕਿਉਂਕਿ ਸਾਰੇ ਅਪਡੇਟ ਰਹਿੰਦੇ ਨੇ, ਕਿ ਅਸੀਂ ਸੁਣਿਆ ਤੁਸੀਂ ਜਿਹੜੇ ਅਸਟਾਮ ਪੇਪਰਾਂ ਦੀ ਕਲਰ ਕੋਡਿੰਗ ਕਰਤੀ, ਚੌਦਾਂ ਪੰਦਰਾਂ ਦਿਨ ਤੋਂ ਵੱਧ ਲੱਗਦੇ ਨਹੀਂ, ਸਾਰੀਆਂ ਐਨ ਓ ਸੀਆਂ ਲੈ ਕੇ ਤੁਸੀਂ ਆਪਣੀ ਫੈਕਟਰੀ ਸ਼ੁਰੂਆਤ ਕਰ ਸਕਦੇ ਹੋ। ਤੇ ਮੈਨੂੰ ਵੀ ਬੜੀ ਖੁਸ਼ੀ ਹੋਈ ਕਿ ਉਹ ਜਦੋਂ ਮੇਰੇ ਕੋਲ ਆਏ ਸੀ ਤਾਂ ਹੋਮਵਰਕ ਕਰਕੇ ਆਏ ਸੀ। ਉਹ ਕਹਿੰਦੇ ਸੀ ਨਾਰਥ ਇੰਡੀਆ 'ਚ ਜਦੋਂ ਅਸੀਂ ਜਦੋਂ ਵੀ ਅਸੀਂ ਆਉਣਾ ਤਾਂ ਪੰਜਾਬ ਆਉਣਾ। ਤੇ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਇਸ ਦੌਰਾਨ ਪੰਜਾਬ ਦੀ ਜਿਹੜੀ ਵਾਗਡੋਰ ਹੈ ਉਹ ਆਮ ਆਦਮੀ ਪਾਰਟੀ ਦੇ ਹੱਥ 'ਚ ਹੈ, ਆਮ ਲੋਕਾਂ ਦੇ ਹੱਥ 'ਚ ਹੈ।